ਜੈ ਬਾਬਾ ਭੋਲਾਗਿਰ। ਬਾਬਾ ਭੋਲਾਗਿਰ ਕਾਵੜ ਸੰਘ ਚੀਮਾ ਮੰਡੀ ਤੋਂ ਨੌਵੀਂ ਕਾਬੜ ਯਾਤਰਾ ਜੋ ਚੀਮਾ ਮੰਡੀ ਤੋਂ ਚੱਲ ਕੇ haridwar ਜਾਣੀ ਹੈ, ਉਸ ਦੇ ਜੋ ਭੋਲੇ ਅੱਜ haridwar ਤੋਂ ਜਲ ਲੈਣ ਜਾ ਰਹੇ ਨੇ, ਉਹਨਾਂ ਦਾ ਇਹ ਉਪਰਾਲਾ ਹਰ ਸਾਲ ਨਿਰੰਤਰ ਚੱਲਦਾ ਹੈ। ਸੋ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਤੇ ਸਹਿਯੋਗ ਦਿਓ। ਸੋ ਸਾਡੇ ਇਸ ਉਪਰਾਲੇ ਨੂੰ ਸਰਾਹੁਣਾ, ਕਿਉਂਕਿ ਸਾਡਾ ਜੋ ਚੈਨਲ ਹੈ ruhani punjab, ਇਸ ਦੇ ਵਿੱਚ ਅਸੀਂ ਤੁਹਾਨੂੰ ਲਾਈਵ ਦਰਸ਼ਨ ਇਸ ਕਾਵੜ ਯਾਤਰਾ ਦੇ ਕਰਵਾ ਰਹੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਚੀਮਾ ਮੰਡੀ ਤੋਂ ਚੱਲ ਕੇ ਇਹ ਯਾਤਰਾ haridwar ਜਾਣੀ ਹੈ, ਜੋ ਕਿ 2 ਤਰੀਕ ਨੂੰ ਬਾਬਾ ਜੀ ਦੇ ਇਸ ਦਰਬਾਰ ਤੇ ਵਾਪਸ ਆਉਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਦਿਨ ਵੀ ਸਮਾਧਾਂ ਦੇ ਵਿੱਚ ਆ ਕੇ ਬਾਬਾ ਭੋਲਾ ਗਿਰਜੀਆਂ ਦਾ ਤੇ ਬਾਬਾ ਬਰਫਾਨੀ ਦਾ ਆਸ਼ੀਰਵਾਦ ਲੈਣਾ। ਬੰਮ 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 ਬੰਮ, ਜੈਕਾਰਾ ਵੀਰ ਬਜਰੰਗੇ। ਬਾਬਾ ਭੋਲਾ ਗਿਰ ਜੀ ਕਾਵੜ ਸੰਘ ਵੱਲੋਂ ਜੋ ਬਾਬਾ ਜੀ ਨੇ haridwar ਜਾਣਾ ਹੈ, ਉਸ ਦੀ ਤਿਆਰੀ ਤੋਂ ਪਹਿਲਾਂ ਭੋਲੇਨਾਥ ਜੀ ਤੋਂ ਆਸ਼ੀਰਵਾਦ ਲੈਂਦੇ ਬਾਬਾ ਜੀ, ਜੋ ਤੁਸੀਂ ਲਾਈਵ ਸਾਡੇ ਚੈਨਲ ruhani punjab ਤੇ ਦਰਸ਼ਨ ਕਰ ਰਹੇ ਹੋ। ਸੋ ਸਾਰੇ ਹੀ ਸਰੋਤਿਆਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਇਹਨਾਂ ਭਗਤਾਂ ਵਾਸਤੇ ਅਰਦਾਸ ਬੇਨਤੀ ਕਰਨਾ ਕਿ ਇਹਨਾਂ ਦੀ ਜੋ ਯਾਤਰਾ ਹੈ ਉਹ ਸਫਲ ਹੋਵੇ। ਹਾਂਜੀ ਦੋਸਤੋ, ਅੱਜ ਬਾਬਾ ਭੋਲਾ ਗਿਰ ਕਾਵੜ ਸੰਘ ਚੀਮਾ ਮੰਡੀ ਵੱਲੋਂ ਨੌਵੀਂ ਕਾਵੜ ਯਾਤਰਾ ਉਹ ਬਾਬਾ ਭੋਲਾ ਗਿਰ ਜੀ ਦੇ ਸਮਾਧਾਂ ਤੋਂ ਰਵਾਨਾ ਹੋ ਕੇ haridwar ਜਾ ਰਹੀ ਹੈ। ਉਸ ਦੀ ਲਾਈਵ ਕਵਰੇਜ ਤੁਹਾਨੂੰ ਅੱਜ ਅਸੀਂ ਆਪਣੇ ਚੈਨਲ ruhani punjab ਰਾਹੀਂ ਦਿਖਾ ਰਹੇ ਹਾਂ। ਸਾਰੇ ਦੋਸਤਾਂ ਨੂੰ ਸਾਡਾ ਚੈਨਲ।